ਤਾਂ ਫਰੀਦਕੋਟ ਦੇ ਗੁਰਵਿੰਦਰ ਸਿੰਘ ਕਤਲਕਾਂਡ ਦਾ ਜ਼ਿਕਰ ਕਰਾਂਗੇ, ਜਿਸ ਦੇ ਵਿੱਚ ਨਵਾਂ ਖੁਲਾਸਾ ਹੋਇਆ ਹੈ। ਜ਼ਹਿਰ ਦੇਣ ਦੇ ਨਾਲ ਗਲਾ ਘੁੱਟਿਆ ਗਿਆ ਹੈ। ਜ਼ਹਿਰ ਦੇਣ ਦੇ ਨਾਲ ਨਾਲ ਗਲਾ ਘੁੱਟ ਕੇ ਮਾਰਿਆ ਗਿਆ। ਪੋਸਟਮਾਰਟਮ ਰਿਪੋਰਟ 'ਚ ਖੁਲਾਸਾ ਹੋਇਆ, ਕਤਲ ਦਾ ਇਹ ਨਵਾਂ ਰਾਜ਼ ਸਾਹਮਣੇ ਆਇਆ। ਪੋਸਟਮਾਰਟਮ ਰਿਪੋਰਟ 'ਚ ਸਾਹ ਰੁਕਣ ਦੇ ਨਾਲ ਮੌਤ ਦੀ ਪੁਸ਼ਟੀ ਹੋਈ ਹੈ। ਸਰੀਰ ਤੇ ਦੱਸਦੇ ਕਿ 10 ਤੋਂ 12 ਸੱਟਾਂ ਦੇ ਨਿਸ਼ਾਨ ਮਿਲੇ ਨੇ। ਇਸ ਤਰੀਕੇ ਦੀ ਦਰਦਨਾਕ ਮੌਤ ਦਿੱਤੀ ਗਈ ਹੈ। ਜਾਣਕਾਰੀ ਦੇ ਮੁਤਾਬਿਕ ਪਤਨੀ ਰੁਪਿੰਦਰ ਕੌਰ ਨੇ ਗੁਰਵਿੰਦਰ ਦੀਆਂ ਬਾਹਾਂ ਫੜੀਆਂ ਸਨ। ਪ੍ਰੇਮੀ ਹਰਕੰਵਲ ਨੇ ਗਲਾ ਘੁੱਟਿਆ ਸੀ। ਕਤਲ ਤੋਂ ਬਾਅਦ ਦੋਸਤ ਦੇ ਨਾਲ ਚੰਡੀਗੜ੍ਹ ਹਰਕੰਵਲ ਆ ਗਿਆ ਸੀ। ਮੁੰਬਈ ਜਾਣ ਦੀ ਇਹ ਤਿਆਰੀ ਕਰ ਰਿਹਾ ਸੀ। ਹਰਕੰਵਲ ਨੇ ਰਾਤ ਨੂੰ ਸ਼ਰਾਬ ਪੀਤੀ ਹੋਈ ਸੀ ਔਰ ਸਵੇਰੇ ਉੱਠ ਕੇ ਵੀ ਸ਼ਰਾਬ ਪੀਤੀ, ਤਾਂ ਹਰਕੰਵਲ ਨੂੰ ਘਰੇ police ਪਹੁੰਚਣ ਬਾਰੇ ਪਤਾ ਲੱਗ ਗਿਆ ਸੀ। ਮੁਲਜ਼ਮ ਨੇ ਆਪਣੇ ਦੋਸਤ ਨੂੰ ਕਤਲ ਬਾਰੇ ਦੱਸਿਆ ਸੀ, ਤਾਂ ਫਰੀਦਕੋਟ ਅਦਾਲਤ ਵਿੱਚ ਪਹੁੰਚ ਕੇ ਉਸਨੇ ਬਾਅਦ ਦੇ ਵਿੱਚ ਸਰੈਂਡਰ ਕਰ ਦਿੱਤਾ, ਜਦੋਂ ਉਸਨੂੰ ਇਹ ਪਤਾ ਲੱਗਿਆ ਕਿ ਉਸ ਨੂੰ ਰੁਪਿੰਦਰ ਕੌਰ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਔਰ ਉਹਨਾਂ ਦਾ ਇਹ ਸਾਰਾ ਖੁਲਾਸਾ ਹੋ ਚੁੱਕਿਆ ਹੈ ਕਿ ਕਿਸ ਤਰੀਕੇ ਵਾਰਦਾਤ ਨੂੰ ਜਿਹੜਾ ਹੈ ਉਹਨਾਂ ਨੇ ਅੰਜਾਮ ਦਿੱਤਾ ਹੈ। ਤਾਂ ਇਹ ਤਸਵੀਰਾਂ ਇੱਕ ਪਾਸੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਜਦੋਂ ਇਸ ਨੂੰ ਲੁੱਟ ਦੀ ਕੋਸ਼ਿਸ਼ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਸੀ ਕਿ ਲੁੱਟ ਜਿਹੜੀ ਹੈ ਉਹ ਕਰਨ ਆਏ ਸੀ ਲੁਟੇਰੇ ਔਰ ਉਹਨਾਂ ਨੇ ਹੀ ਗੁਰਵਿੰਦਰ ਨੂੰ ਮਾਰ ਦਿੱਤਾ। ਉਸ ਸਮੇਂ ਇਹ ਸਮਾਨ ਇਸ ਤਰੀਕੇ ਬਿਖੇਰਿਆ ਗਿਆ ਸੀ। ਦੂਜੇ ਪਾਸੇ ਉਹਨਾਂ ਦੀਆਂ ਪੁਰਾਣੀਆਂ ਤਸਵੀਰਾਂ ਨੇ, ਪਰ ਆਪਣੇ ਆਪ ਦੇ ਵਿੱਚ ਬਹੁਤ ਹੈਰਾਨੀਜਨਕ ਮਾਮਲੇ ਖੁਲਾਸੇ ਜਿਹੜੇ ਨੇ ਇਸ ਮਾਮਲੇ 'ਚ ਹੋ ਰਹੇ ਨੇ। ਪਹਿਲਾਂ ਸਿਰਫ ਜਾਣਕਾਰੀ ਆ ਰਹੀ ਸੀ ਕਿ ਗਲਾ ਘੁੱਟ ਕੇ ਹੀ ਸ਼ਾਇਦ ਸਿਰਫ ਗੁਰਵਿੰਦਰ ਨੂੰ ਮਾਰਿਆ ਗਿਆ, ਪਰ ਹੁਣ ਜਾਣਕਾਰੀ ਪੋਸਟਮਾਰਟਮ ਰਿਪੋਰਟ ਤੋਂ ਖੁਲਾਸਾ ਹੋਇਆ ਕਿ ਸਿਰਫ ਗਲਾ ਨਹੀਂ ਘੁੱਟਿਆ, ਪਹਿਲਾਂ ਜ਼ਹਿਰ ਦਿਆ ਗਿਆ ਹੈ ਔਰ ਸਾਹ ਘੁੱਟਣ ਦੇ ਨਾਲ ਜਿਹੜੀ ਮੌਤ ਹੈ ਉਹ ਗੁਰਵਿੰਦਰ ਦੀ ਹੋਈ ਹੈ। ਉਸ ਤੋਂ ਬਾਅਦ ਗਲਾ ਘੁੱਟਿਆ ਗਿਆ। ਦੋਵੇਂ ਬਾਹਾਂ ਰੁਪਿੰਦਰ ਨੇ ਜਿਹੜੀਆਂ ਨੇ ਆਪਣੇ ਪਤੀ ਗੁਰਵਿੰਦਰ ਦੀਆਂ ਫੜੀਆਂ ਔਰ ਉਸ ਤੋਂ ਬਾਅਦ ਹਰਕੰਵਲ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ। ਆਪਣੇ ਆਪ ਦੇ ਵਿੱਚ ਹੈਰਾਨੀਜਨਕ ਹੈ, ਪੈਰਾਂ ਹੇਠੋਂ ਇਹ ਸਾਰਾ ਮਾਮਲਾ ਜ਼ਮੀਨ ਕੱਢਦਾ ਹੈ, ਕਿਉਂਕਿ ਕਿਵੇਂ ਕੋਈ ਇਸ ਤਰੀਕੇ ਵਾਰਦਾਤ ਨੂੰ ਅੰਜਾਮ ਦੇ ਸਕਦਾ ਹੈ, ਜਦੋਂ ਇਹ ਵੀ ਖੁਲਾਸੇ ਹੋ ਰਹੇ ਹੋਣ ਕਿ ਬਹੁਤ ਹੀ ਪਿਆਰ ਦੇ ਨਾਲ ਪੂਰੇ ਪਰਿਵਾਰ ਨੇ ਰੁਪਿੰਦਰ ਨੂੰ ਰੱਖਿਆ ਹੋਇਆ ਸੀ। ਹਰ ਇੱਕ ਡਿਮਾਂਡ ਜਿਹੜੀ ਹੈ, ਡਿਮਾਂਡ ਵੀ ਨਾ ਕਹਿ ਲਈਏ, ਖੁਦ ਬਖੁਦ ਸਾਰੀਆਂ ਸੁਵਿਧਾਵਾਂ ਰੁਪਿੰਦਰ ਨੂੰ ਦਿੱਤੀਆਂ ਹੋਈਆਂ ਸਨ। ਉਸਦੇ ਸਹੁਰਾ ਪਰਿਵਾਰ ਨੇ ਬਕਾਇਦਾ ਗੱਡੀ ਤੇ ਜਿਹੜਾ ਹੈ ਉਹ ਆਉਣਾ ਜਾਣਾ ਕਰਦੀ ਸੀ। ਇਸ ਤਰੀਕੇ ਸਾਰਾ ਕੁਝ ਜਿਹੜਾ ਹੈ ਪਰਿਵਾਰ ਬਹੁਤ ਪਿਆਰ ਦੇ ਨਾਲ, ਸਹੂਲਤਾਂ ਦੇ ਨਾਲ ਉਸ ਨੂੰ ਰੱਖ ਰਿਹਾ ਸੀ, ਪਰ ਕੁਝ ਵੀ ਗਵਾਰਾ ਨਹੀਂ ਹੋਇਆ। ਉਸਨੇ ਆਪਣੇ ਪ੍ਰੇਮੀ ਦੇ ਨਾਲ ਮਿਲ ਕੇ, ਹਰਕੰਵਲ ਦੇ ਨਾਲ ਮਿਲ ਕੇ ਆਪਣੇ ਹੀ ਪਤੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਵੱਡੀ ਵਾਰਦਾਤ ਜਿਹੜੀ ਹੈ ਫਰੀਦਕੋਟ 'ਚ ਵਾਪਰੀ ਹੈ, ਜਿਸ ਤੋਂ ਬਾਅਦ ਹੁਣ ਇੱਕ ਤੋਂ ਬਾਅਦ ਇੱਕ ਖੁਲਾਸੇ ਹੋ ਰਹੇ ਨੇ। ਖੁਲਾਸਾ ਇਹ ਵੀ ਹੋਇਆ ਕਿ ਸਰੀਰ ਤੇ ਉਸਦੇ 10 ਤੋਂ 12 ਸੱਟਾਂ ਦੇ ਨਿਸ਼ਾਨ ਨੇ, ਸਾਹ ਰੁਕਣ ਦੇ ਨਾਲ ਗੁਰਵਿੰਦਰ ਦੀ ਮੌਤ ਹੋਈ ਹੈ। ਦੇਵਾਨੰਦ ਮੇਰੇ ਸਹਿਯੋਗੀ ਫੋਨ ਲਾਈਨ ਤੇ ਮੌਜੂਦ ਨੇ। ਦੇਵਾਨੰਦ, ਇੱਕ ਤੋਂ ਬਾਅਦ ਇੱਕ ਖੁਲਾਸੇ ਹੋ ਰਹੇ ਨੇ ਇਸ ਮਾਮਲੇ ਦੇ ਵਿੱਚ, ਹੋਰ ਕੀ ਕੁਝ ਜਾਣਕਾਰੀ ਹੈ? ਕਿਉਂਕਿ ਸਾਰਾ ਪਿੰਡ ਵੀ ਦੱਸਦਾ ਹੈ ਕਿ ਕਿਵੇਂ ਪਿਆਰ ਦੇ ਨਾਲ ਰੱਖਿਆ ਹੋਇਆ ਸੀ ਰੁਪਿੰਦਰ ਨੂੰ ਸਹੁਰਾ ਪਰਿਵਾਰ ਨੇ, ਪਰ ਬਾਵਜੂਦ ਉਸਨੇ ਇਸ ਘਟਨਾ ਨੂੰ ਅੰਜਾਮ ਦਿੱਤਾ।
ਆ ਬਿਲਕੁਲ ਗੁਰਜੋਤ, ਦੱਸ ਦੇਈਏ ਕਿਉਂਕਿ ਇੱਕ ਤੋਂ ਬਾਅਦ ਜਿਹੜੇ ਖੁਲਾਸੇ ਹੋ ਰਹੇ ਨੇ, ਤਾਂ ਜਿਹੜੀ police ਕੋਲ ਫਸਟ ਐਮਐਲਆਰ ਆਈ, ਉਹਦੇ ਵਿੱਚ ਦੱਸਿਆ ਗਿਆ ਕਿ 10 ਤੋਂ 12 ਜਿਹੜੇ ਨਿਸ਼ਾਨ ਨੇ ਖਰੋਚ ਦੇ, ਜਦੋਂ ਜੱਫੋ ਜੱਫੀ ਹੋਏ ਆ, ਜਦੋਂ ਲੜੇ ਆ, ਤਾਂ 10 ਤੋਂ 12 ਨਿਸ਼ਾਨ ਦੱਸੇ ਜਾ ਰਹੇ ਨੇ। ਤਾਂ ਇਹਦਾ ਗਲਾ ਘੁੱਟ ਕੇ ਸਾਹ ਬੰਦ ਕਰਕੇ ਜਿਹੜੀ ਮੌਤ ਹੋਣ ਦਾ ਕਾਰਨ ਵੀ ਦੱਸਿਆ ਜਾ ਰਿਹਾ ਹੈ।
ਤੇ ਜਿਹੜਾ ਜਦੋਂ ਇਸ ਨੂੰ ਮੌਤ ਦੇ ਘਾਟ ਉਤਾਰਿਆ ਗਿਆ ਤਾਂ ਇਸਦੀ ਪਤਨੀ ਨੇ ਇਹਦੀਆਂ ਬਾਹਾਂ ਫੜੀਆਂ ਹੋਈਆਂ ਸੀ, ਤਾਂ ਦੂਸਰਾ ਵਿਅਕਤੀ ਜਿਹੜਾ ਉਹਦਾ ਪ੍ਰੇਮੀ ਸੀ, ਉਸਨੇ ਇਹਨੂੰ ਗਲਾ ਦਬਾ ਕੇ ਮੌਤ ਦੇ ਘਾਟ ਉਤਾਰ ਦਿੱਤਾ। ਮੌਕੇ ਤੇ ਜਦੋਂ police ਜਾਂਦੀ ਹੈ, SHO Rajesh Kumar ਜਾਂਦੇ ਨੇ, ਤਾਂ ਉਦੋਂ ਇਹ ਵੇਖਦੇ ਨੇ ਕਿ ਅਲਮਾਰੀ 'ਚ ਸਮਾਨ ਹੈ ਜਿਹੜਾ ਉਹ ਖਿਲਰਿਆ ਹੋਇਆ ਪਿਆ, ਤੇ ਸਮਾਨ ਜਦੋਂ ਵੇਖਿਆ ਕਿ ਤੈਅ ਕੀਤੇ ਕੱਪੜੇ, ਕਿਉਂਕਿ ਜਦੋਂ ਫਸਟ ਸ਼ੱਕ police ਨੂੰ ਹੁੰਦਾ ਕਿ ਕੱਪੜੇ ਜਿਹੜੇ ਨੇ ਉਹ ਤੈਅ ਕੀਤੇ ਹੋਏ ਨੇ, ਤੇ ਉਹ ਕੱਪੜਿਆਂ ਨੂੰ ਵੇਖ ਕੇ ਸ਼ੱਕ ਪੈ ਜਾਂਦਾ ਕਿ ਇਹ ਕੋਈ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ। ਤਾਂ ਪੁੱਛਗਿੱਛ ਕੀਤੀ, ਲੜਕੀ ਨੇ ਸਹੁੰ ਵੀ ਖਾਧੀ ਵੀ ਮੈਂ ਅੰਜਾਮ ਨਹੀਂ ਦਿੱਤਾ, ਲੇਕਿਨ ਬੰਦ ਕਮਰੇ ਵਿੱਚ ਜਦੋਂ ਪੁੱਛਗਿੱਛ ਕੀਤੀ ਤਾਂ ਕੁੜੀ ਨੇ ਕਬੂਲਿਆ ਕਿ ਮੈਂ ਆਪਣੇ ਪਤੀ ਨੂੰ ਮੌਤ ਦੇ ਘਾਟ ਉਤਾਰਿਆ ਤੇ ਕਿੰਨੇ ਵਿਅਕਤੀ ਸੀ। ਉਸ ਤੋਂ ਬਾਅਦ ਥਾਣੇ ਜਾ ਕੇ ਇਹਦਾ ਖੁਲਾਸਾ ਹੋਇਆ, ਤਾਂ ਉਸ ਤੋਂ ਬਾਅਦ ਸਰਪੰਚ ਸਾਹਮਣੇ ਉਹਦੇ ਪਿਓ ਸਾਹਮਣੇ ਸਹੁੰ ਖਾ ਗਈ ਕਿ ਮੈਂ ਇਸ ਘਟਨਾ ਨੂੰ ਅੰਜਾਮ ਨਹੀਂ ਦਿੱਤਾ। ਤਾਂ ਲੇਕਿਨ ਜਦੋਂ ਇੰਸਪੈਕਟਰ ਰਜੇਸ਼ ਕੁਮਾਰ ਨੇ ਪੁੱਛਗਿੱਛ ਕੀਤੀ ਤਾਂ ਇਹ ਖੁਲਾਸੇ ਸਾਹਮਣੇ ਆਏ ਗੁਰਜੋਤ।
ਜੀ ਜੀ ਠੀਕ ਹੈ, ਸ਼ੁਕਰੀਆ ਦੇਵਾਨੰਦ, ਤਮਾਮ ਜਾਣਕਾਰੀ ਦੀ ਧੰਨਵਾਦ ਹੈ।
ਤਾਂ।
ਤਾਂ ਇਹ ਵੀ ਜਾਣਕਾਰੀ ਜਿਹੜੀ ਹੈ ਮਿਲ ਰਹੀ ਹੈ, ਇਸ ਤਰੀਕੇ ਦਾ ਵੀ ਖੁਲਾਸਾ ਹੋ ਰਿਹਾ ਕਿ ਸ਼ਰਾਬ ਜਿਹੜੀ ਹੈ ਉਹ ਹਰਕੰਵਲ ਨੇ ਪੀਤੀ ਸੀ ਰਾਤ ਵੇਲੇ ਜਦੋਂ ਵਾਰਦਾਤ ਨੂੰ ਅੰਜਾਮ ਦਿੱਤਾ, ਸਵੇਰੇ ਉੱਠ ਕੇ ਵੀ ਉਸਨੇ ਸ਼ਰਾਬ ਪੀਤੀ।